ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਦੇ ਯਤਨਾਂ ਸਦਕਾ ਅੱਜ ਪਾਰਟੀ ਦਫਤਰ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਮਾਤਾ ਸੁਲੱਖਣੀ ਸਰਕਾਰੀ ਹਸਪਤਾਲ ਬਟਾਲਾ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਅਤੇ ਪਾਰਟੀ ਵਰਕਰਾਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਨੇ ਵੀ ਖੂਨਦਾਨ ਕੀਤਾ। ਪ੍ਰੈਸ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਨੇ ਕਿਹਾ ਕਿ ਖੂਨਦਾਨ ਇੱਕ ਮਹਾਨ ਦਾਨ ਹੈ, ਜਿਸ ਨਾਲ ਕਈ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਹਨ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj News Punjab, bureau chief Jaspal ਚੰਦਨ ਅਤੇ ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਖਾਸ ਰਿਪੋਰਟ।
ਪਹਿਲਾਂ ਤੇ ਆਏ ਹੋਏ ਮੇਰੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਡਾਕਟਰ ਸਾਹਿਬਾਨ ਦਾ ਧੰਨਵਾਦ। ਔਰ ਡਾਕਟਰ ਸਾਹਿਬਾਨ ਸਾਰੇ ਬਟਾਲਾ ਤੋਂ ਸਾਡੇ ਆ ਕੇ ਤੇ ਅੱਜ ਜੋ ਇਹ ਡੋਨੇਸ਼ਨ ਕੈਂਪ ਲੱਗਾ ਹੈ, ਉਹਦੇ ਵਿੱਚ ਸਾਡੇ ਦੋਸਤਾਂ ਵੱਲੋਂ ਜੋ ਡੋਨੇਟ ਕੀਤਾ ਜਾ ਰਿਹਾ ਹੈ ਆਪਣਾ ਖੂਨ, ਜੋ ਕਿ ਖੂਨਦਾਨ ਮਹਾਂਦਾਨ ਕਿਹਾ ਜਾਂਦਾ ਹੈ, ਉਹਦੇ ਤਹਿਤ ਅਸੀਂ ਡੋਨੇਸ਼ਨ ਕੈਂਪ ਲਗਾਇਆ ਸੀ ਤਾਂ ਕਿ ਜੋ ਸਾਡੇ ਮਰੀਜ਼ ਨੇ, ਜਿਹੜੇ ਮਰੀਜ਼ਾਂ ਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾ ਸਕੇ। ਔਰ ਇੱਕ ਤਰ੍ਹਾਂ ਦਾ ਇਹ ਸਾਡੇ ਵੱਲੋਂ ਛੋਟਾ ਜਿਹਾ ਯੋਗਦਾਨ ਆ ਔਰ ਅਸੀਂ ਸਾਰੇ ਮਿਲ ਕੇ ਇਸ ਕੈਂਪ ਨੂੰ ਜਿਹੜਾ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਕਰ ਰਹੇ ਹਾਂ। ਕੋਸ਼ਿਸ਼ ਇਹ ਹੈ ਕਿ ਜਿੰਨਾ ਵੀ ਹੋ ਸਕਦਾ ਹੈ ਸਾਡੇ ਜਿਹੜੇ ਡੋਨੇਟ ਕਰਨ ਵਾਲੇ ਦੋਸਤ ਆ ਉਹ ਪਹੁੰਚ ਸਕਣ ਔਰ ਵੱਧ ਤੋਂ ਵੱਧ ਜਿਹੜਾ ਹੈ ਡੋਨੇਸ਼ਨ ਜਿਹੜਾ ਹੈ ਖੂਨ ਦੀ।
ਭਵਿੱਖ ਵਿੱਚ ਵੀ ਇਹੋ ਜਿਹੇ ਕੈਂਪ ਲਗਾਏ ਜਾਣਗੇ?
ਬਿਲਕੁਲ ਜੀ, ਰੈਗੂਲਰ ਲੱਗਦੇ ਰਹਿਣਗੇ। ਥੋੜ੍ਹੇ ਦਿਨ ਕਹਿ ਰਹੇ, ਕੁਝ ਮਹੀਨੇ ਪਹਿਲਾਂ ਅਸੀਂ ਪਹਿਲਾਂ ਵੀ ਇੱਦਾਂ ਦਾ ਕੈਂਪ, ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀਗਾ ਔਰ ਘੁਮਾਣ ਦੇ ਵਿੱਚ ਵੀ ਦੋ ਤਿੰਨ ਤਰਫਾ ਜਿਹੜਾ ਆ ਕੈਂਪ ਲੱਗ ਚੁੱਕਾ ਹੈ। ਹੁਣ ਇਹ ਸ਼੍ਰੀ ਹਰਗੋਬਿੰਦਪੁਰ 'ਚ ਜਿਹੜਾ ਸ਼੍ਰੀ ਹਰਗੋਬਿੰਦਪੁਰ ਆਫਿਸ ਹੈ ਸਾਡਾ, ਇੱਥੇ ਜਿਹੜਾ ਅਸੀਂ ਇਹਦਾ ਸਿਲਸਿਲਾ ਸ਼ੁਰੂ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹਰ 3-4 ਮਹੀਨਿਆਂ ਬਾਅਦ ਇਹ ਕੈਂਪ ਜਿਹੜਾ ਲੱਗੇਗਾ।
ਹਲਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਲਕਾ ਵਾਸੀਆਂ ਨੂੰ ਮੈਂ ਇਹ ਕਹਾਂਗਾ, ਮੈਸੇਜ ਇਹੀ ਹੈ ਕਿ ਸਾਰੇ ਹੀ ਵੱਧ ਤੋਂ ਵੱਧ ਜਿਹੜਾ ਆਪਣਾ ਖੂਨ ਆ ਉਹ ਦਾਨ ਕਰੋ, ਕਿਉਂਕਿ ਅਗਰ ਤੁਸੀਂ ਖੂਨਦਾਨ ਕਰਦੇ ਹੋ, ਇਹਦੇ ਨਾਲ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਤੁਹਾਨੂੰ ਵੀ ਪਤਾ ਹੈ, ਅਜੋਕੇ ਟਾਈਮ ਦੇ ਵਿੱਚ ਜਿੱਥੇ ਅਸੀਂ ਸੜਕਾਂ ਤੇ ਚੱਲਦੇ ਹਾਂ, ਇੱਥੇ ਚਾਂਸਸ ਬਹੁਤ ਜ਼ਿਆਦਾ ਆ ਐਕਸੀਡੈਂਟ ਦੇ ਔਰ ਡੈਥ ਹੋਣ ਦੇ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਇੰਨੀ ਮਸ਼ੀਨਰੀ ਨਹੀਂ ਸੀ ਜਿਹੜੀ ਰੋਡ ਦੇ ਉੱਤੇ ਚੱਲਦੀ ਸੀ ਔਰ ਉਹਦੇ ਕਰਕੇ ਜਿਹੜੇ ਐਕਸੀਡੈਂਟ ਹੁੰਦੇ ਸੀ ਛੋਟੇ ਮੋਟੇ ਹੁੰਦੇ ਸੀਗੇ, ਕਹਿ ਦਿੰਦੇ ਸੀਗੇ ਕੋਈ ਗੱਡੇ ਥੱਲੇ ਆ ਗਿਆ, ਕੋਈ ਟਾਂਗੇ ਦੇ ਥੱਲੇ ਆ ਗਿਆ, ਉਹਦੇ ਵਿੱਚ ਇੰਨਾ ਹੁੰਦਾ ਨਹੀਂ ਸੀਗਾ। ਇਸ ਟਾਈਮ ਜਿਹੜਾ ਸਾਡੀ ਸਪੀਡੀ ਜਿਹੜਾ ਲਾਈਫ ਦੇ ਵਿੱਚ ਸਪੀਡ ਅਹਿਮੀਅਤ ਰੱਖਦੀ ਆ, ਉਹਦੇ ਕਰਕੇ ਐਕਸੀਡੈਂਟ ਦੇ ਵਿੱਚ ਜਿਹੜਾ ਸਪੀਡ ਦੇ ਕਾਰਨ ਕਾਜ਼ ਆਫ ਡੈਥ ਹੈ ਜਿਹੜਾ ਉਹ ਸਪੀਡ ਬਣਦੀ ਹੈ। ਔਰ ਅਗਰ ਖੂਨ ਜਿਹੜਾ ਆ ਟਾਈਮ ਤੇ ਮਿਲ ਜਾਏਗਾ ਤਾਂ ਹਰ ਇੱਕ ਦੀ ਜਾਨ ਜਿਹੜੀ ਉਹ ਬਚ ਸਕੇਗੀ। ਔਰ ਐਕਸੀਡੈਂਟ ਜਿਹੜੇ ਆ, ਮੈਂ ਇਸ ਮਾਧਿਅਮ ਤੋਂ ਰਾਹੀਂ ਕਹਿ ਦਿੰਦਾ ਹਾਂ ਕਿ ਐਕਸੀਡੈਂਟ ਜਿਹੜੇ ਆ ਉਹ ਤੁਹਾਡੇ ਸਾਰਿਆਂ ਦੇ ਸੁਚੇਤ ਰਹਿਣ ਨਾਲ ਘਟਣੇ ਆ। ਅਗਰ ਤੁਸੀਂ ਜੋ ਰੋਡ ਦੇ ਕਾਨੂੰਨ ਹੈ ਉਹਦੇ ਮੁਤਾਬਿਕ ਚੱਲਦੇ ਹੋ, ਆਪਣੀ ਸਪੀਡ ਨੂੰ ਲਿਮਟ 'ਚ ਰੱਖਦੇ ਹੋ ਔਰ ਹੈਲਮਟ ਜਿਹੜਾ ਬਤੌਰ ਪਾਉਂਦੇ ਹੋ, ਪ੍ਰੋਪਰ ਜਿਹੜਾ ਹਰ ਇੱਕ ਚੀਜ਼ ਦਾ ਯੂਜ਼ ਕਰਦੇ ਹੋ, ਤੇ ਐਕਸੀਡੈਂਟ ਦੇ ਵਿੱਚ ਜਿਹੜੀ ਜਾਨ ਆ ਉਹ ਬਚ ਸਕਦੀ ਹੈ। ਔਰ ਅਗਰ ਐਕਸੀਡੈਂਟ ਹੁੰਦਾ ਵੀ ਆ ਤਾਂ ਸਾਡਾ ਜੋ ਖੂਨਦਾਨ ਹੈ, ਅੱਜ ਨੌਜਵਾਨ ਸਾਡੇ ਖੂਨ ਕਰ ਰਹੇ ਆ, ਇਹ ਬਹੁਤ ਜ਼ਿਆਦਾ ਸਹਿਯੋਗ ਕਰੇਗਾ। ਔਰ ਸਾਰਿਆਂ ਨੂੰ ਮੇਰੀ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਖੂਨ ਆ ਉਹ ਦਾਨ ਕਰੋ। ਧੰਨਵਾਦ ਜੀ।
ਭਾਈ, ਜੋ ਬਲੱਡ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਭਾਜੀ ਰੁਪਿੰਦਰ ਸਿੰਘ ਰੋਮੀ, ਮੈਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੀ, ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਜਿਹੜਾ ਇਹ ਬਲੱਡ ਕੈਂਪ ਲਗਾਇਆ ਵਾ।
ਇਹਦੇ ਵਿੱਚ ਨੌਜਵਾਨ, ਹਲਕੇ ਦੇ ਲੋਕ ਬਹੁਤ ਹੀ ਉਤਸ਼ਾਹ ਨਾਲ ਇੱਥੇ ਆ ਰਹੇ ਨੇ ਤੇ ਆਪਣਾ ਬਲੱਡ ਡੋਨੇਟ ਕਰ ਰਹੇ ਨੇ। ਤੇ ਮੈਂ ਇਹਦੇ ਨਾਲ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਬਲੱਡ ਕੈਂਪ ਲੱਗਿਆ ਹੋਇਆ, ਤੇ ਐਮਐਲਏ ਸਾਹਿਬ ਦਾ ਵੀ ਦਿਲੋਂ ਧੰਨਵਾਦ ਕਰਦਾ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ?
ਮੈਸੇਜ ਜੀ ਇਹ ਸਾਰੇ ਬਹੁਤ ਵਧੀਆ ਮੈਸੇਜ ਆ, ਬਲੱਡ ਡੋਨੇਟ ਕਰਨਾ ਚਾਹੀਦਾ ਹੈ ਕਿ ਸਾਡਾ ਇਹ ਬਲੱਡ ਜਿਹੜਾ ਲੋਕਾਂ ਦੇ ਕੰਮ ਆਉਂਦਾ ਵਾ, ਜਾਂ ਜਿਨ੍ਹਾਂ ਦਾ ਵੀ ਕੋਈ ਐਕਸੀਡੈਂਟ ਜਾਂ ਹਸਪੀਟਲ ਬਲੱਡ ਬੈਂਕ ਜਿਹੜਾ ਵਾ ਉੱਥੇ ਜਮ੍ਹਾਂ ਹੁੰਦਾ ਵਾ। ਤੇ ਮੈਂ ਐਮਐਲਏ ਦਾ ਅਗੇਨ ਧੰਨਵਾਦ ਕਰਦਾ ਕਿ ਜੇ ਬਲੱਡ ਬੈਂਕ ਜਿਹੜਾ ਲਾਇਆ।
ਮੈਂ ਬਲੱਡ ਸੈਂਟਰ ਸਿਵਲ ਹਸਪੀਟਲ ਬਟਾਲਾ ਤੋਂ ਬਲੱਡ ਟ੍ਰਾਂਸਫਿਊਜ਼ਨ ਅਫਸਰ ਡਾਕਟਰ ਪ੍ਰਿਆ ਗੀਤ ਕੌਰ ਕਲਸੀ, ਆਪਣੀ ਬਲੱਡ ਬੈਂਕ ਦੀ ਸਮੂਹ ਟੀਮ ਲੈ ਕੇ ਅਸੀਂ ਆਮ ਆਦਮੀ ਆਫਿਸ ਸ੍ਰੀ ਹਰਗੋਬਿੰਦਪੁਰ ਪਹੁੰਚੇ ਹੋਏ ਹਾਂ ਤੇ ਐਮਐਲਏ ਸਰ ਦੇ ਸਪੋਰਟ ਦੇ ਨਾਲ, ਐਮਐਲਏ ਸਰ ਦੇ ਉਤਸ਼ਾਹਨ ਦੇ ਨਾਲ ਅਸੀਂ ਇੱਥੇ ਬਲੱਡ ਕੈਂਪ ਲਗਾ ਰਹੇ ਹਾਂ।
ਹੁਣ ਬਲੱਡ ਕੈਂਪ ਲਗਾਉਣ ਦਾ ਕੀ ਉਦੇਸ਼ ਰਹਿੰਦਾ ਮੈਮ?
ਦੇਖੋ ਜੀ, ਬਲੱਡ ਡੋਨੇਸ਼ਨ ਕੈਂਪਸ ਜਿਹੜੇ ਆ ਸਾਡੇ ਬਲੱਡ ਬੈਂਕ ਰੈਗੂਲਰਲੀ ਲੱਗਦੇ ਆ। 3 ਟੂ 4 ਕੈਂਪਸ ਹੁੰਦੇ ਸਾਡੇ ਮਹੀਨੇ ਵਿੱਚ, ਆਊਟਡੋਰ ਕੈਂਪਸ ਹੁੰਦੇ ਨੇ। ਔਰ ਉਦੇਸ਼ ਇਹ ਹੁੰਦਾ ਹੈ ਕਿ ਅਸੀਂ ਜਿਹੜੀ ਵੋਲੰਟਰੀ ਬਲੱਡ ਡੋਨੇਸ਼ਨ ਕਲੈਕਸ਼ਨ ਕਰਨੀ ਹੁੰਦੀ ਹੈ, ਮਤਲਬ ਕਿ ਜਿਹਨੂੰ ਕਹਿੰਦੇ ਆ ਕਿ ਸਵੈ ਇੱਛਤ ਖੂਨਦਾਨ, ਸਵੈ ਇੱਛਤ ਖੂਨਦਾਨ ਅਸੀਂ ਕਰਦੇ ਹੈਗੇ ਆ, ਜਿਹਦੇ ਨਾਲ ਕਿ ਜਿਹੜਾ ਸਾਡਾ ਬਲੱਡ ਸੈਂਟਰ ਦੇ ਵਿੱਚ ਜਿਹੜੀ ਇੱਕ ਬਲੱਡ ਦੀ ਮਾਤਰਾ ਹੈਗੀ ਹੈ, ਜਿਹੜੀ ਬਲੱਡ ਦਾ ਪੂਲ ਹੈ ਜਿਹੜਾ ਤੁਸੀਂ ਕਹਿ ਸਕਦੇ ਹੋ, ਸਵੈ ਇੱਛਤ ਡੋਨਰ ਦਾ ਬਲੱਡ ਪੂਲ ਅਸੀਂ ਮੇਨਟੇਨ ਕਰਨਾ ਬੜਾ ਜ਼ਰੂਰੀ ਹੁੰਦਾ ਹੈ, ਸੋ that ਕਿ ਅਸੀਂ ਅੱਗੇ ਜਿਹੜੇ ਮਰੀਜ਼ ਹੈਗੇ ਉਹਨਾਂ ਦੀ ਜਿਹੜੀ ਜ਼ਰੂਰਤਾਂ ਪੂਰੀਆਂ ਕਰ ਸਕੀਏ। ਦੇਖੋ ਜੀ, ਲੋੜਵੰਦ ਮਰੀਜ਼ ਦਾ ਇਹ ਹੈਗਾ ਕਿ ਜਿਹੜਾ ਮਰੀਜ਼ ਗਵਰਨਮੈਂਟ ਸੈਕਟਰ 'ਚ ਐਡਮਿਟ ਹੁੰਦਾ ਹੈ, ਕੋਈ ਗਰਭਵਤੀ ਹੋ ਜਾਏ, ਕੋਈ ਟਰਾਮਾ ਹੋ ਜਾਏ, ਰੋਡ ਸਾਈਡ ਹੋ ਜਾਏ, ਕੋਈ ਅਨੀਮਿਕ ਹੋ ਜਾਏ, ਉਹਨਾਂ ਵਾਸਤੇ ਜਿਹੜਾ ਹੈਗਾ blood is free of cost, zero charges ਹੁੰਦੇ ਸਰਕਾਰੀ ਦਾਇਰੇ ਵਿੱਚ। ਤੇ ਜੇ ਕੋਈ ਅਦਰਵਾਈਜ਼ ਵੀ ਜਿਹੜਾ ਲੋੜਵੰਦ ਮਰੀਜ਼ ਹੈ, ਜਿਹੜਾ ਕਿ ਸਰਕਾਰੀ ਨਹੀਂ ਪ੍ਰਾਈਵੇਟ ਦਾਇਰੇ 'ਚ ਐਡਮਿਟ ਹੈਗਾ, ਉਹਦਾ ਅਸੀਂ ਇਸ ਤਰ੍ਹਾਂ ਹੈਗਾ ਕਿ ਲਾਈਫ ਸੇਵਿੰਗ ਕਰਕੇ ਅਸੀਂ ਬਲੱਡ ਇਸ਼ੂ ਕਰਦੇ ਹਾਂ, ਕਿਉਂਕਿ ਇੱਥੇ ਸਾਡੇ ਕੋਲ ਬਲੱਡ ਇਕੱਠਿਤ ਹੁੰਦਾ ਹੈ ਤੇ ਅਸੀਂ ਉਹਨੂੰ ਲਾਈਫ ਸੇਵਿੰਗ ਕਰਕੇ ਕਰ ਦਿੰਦੇ ਹਾਂ, ਲੇਕਿਨ ਉਹਦੇ ਕੁਝ ਜਿਹੜੇ ਚਾਰਜਸ ਹੈਗੇ, ਗਵਰਨਮੈਂਟ ਚਾਰਜਸ, ਉਹ ਉਹਨਾਂ ਨੂੰ ਪੂਰੇ ਕਰਨੇ ਪੈਂਦੇ ਹੈਗੇ, ਜਿਹੜੇ ਪ੍ਰੋਸੈਸਿੰਗ ਚਾਰਜ।